ਜੇ ਕਦੇ ਕਾਲਾ ਜਾਦੂ, ਅੰਧ ਵਿਸ਼ਵਾਸ ਜਾਂ ਫਿਰ ਬਲੀ ਦੇਣ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ ਐਂ ਲੱਗਦਾ ਹੈ ਕਿ ਇਹ ਗੱਲਾਂ ਸਾਰੀਆਂ ਇੰਡੀਆ ਦੇ ਵਿੱਚ ਹੁੰਦੀਆਂ ਨੇ, ਸੋ ਗੱਲ ਵੀ ਇੰਡੀਆ ਦੀ ਹੋ ਰਹੀ ਹੈ। ਜੀ ਨਹੀਂ, ਅੱਜ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਉਹ ਅਮਰੀਕਾ ਦੀ ਹੈ। ਅਮਰੀਕਾ ਦੇ ਵਿੱਚ ਜਿਹੜੀ ਸਟੇਟ ਹੈ ਜੀ, ਉਹ ਹੈ ਟੈਕਸਸ। ਟੈਕਸਸ ਦੇ ਵਿੱਚ ਟੈਰੈਂਟ ਕਾਉਂਟੀ ਦੇ ਵਿੱਚ ਇੱਕ ਦੋਸ਼ੀ ਹੈ ਔਰ ਉਸ ਨੇ ਇੱਕ ਨਹੀਂ, ਦੋ ਨਹੀਂ, ਟੋਟਲ ਪੰਜ ਲੋਕਾਂ ਦੀ ਹੱਤਿਆ ਕੀਤੀ ਹੈ। ਪੰਜ ਲੋਕ ਉਹਨੇ ਕਤਲ ਕੀਤੇ ਨੇ। ਨਾਮ ਹੈ ਉਸ ਵਿਅਕਤੀ ਦਾ ਜੀ ਜੇਸਨ ਥੌਰਨਬਰਗ। ਚੁਤਾਲੀ ਸਾਲਾ ਜੇਸਨ ਥੌਰਨਬਰਗ ਦੇ ਉੱਪਰ ਇਲਜ਼ਾਮ ਇਹ ਸੀ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਜੇਸਨ ਥੌਰਨਬਰਗ ਨੂੰ ਯੂਲਸ ਦੇ ਇੱਕ ਹੋਟਲ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਨੇ ਤਿੰਨ ਲੋਕਾਂ ਨੂੰ ਮਾਰਿਆ। ਤਿੰਨੋਂ ਲੋਕਾਂ ਦੀਆਂ ਜਿਹੜੀਆਂ ਬਾਡੀਜ਼ ਸੀ, ਉਹਨੇ ਆਪਣੇ ਜਿਹੜੇ ਹੋਟਲ ਦਾ ਰੂਮ ਸੀ ਉਹਦੇ ਵਿੱਚ ਉਹਦਾ ਬੈੱਡ ਸੀ, ਉਹਦੇ ਨੀਚੇ ਰੱਖੀਆਂ। ਉਸ ਤੋਂ ਬਾਅਦ ਉਹਨਾਂ ਬਾਡੀਜ਼ ਦੇ ਵਿੱਚੋਂ ਉਹਨਾਂ ਦਾ ਦਿਲ ਕੱਢ ਕੇ ਉਹ ਖਾ ਗਿਆ। ਉਸ ਤੋਂ ਬਾਅਦ ਹੋਰ ਵੀ ਇੱਕ ਦੋ ਪਾਰਟਸ ਸੀ ਜਿਹੜੇ ਬਾਡੀ ਦੇ, ਉਹ ਵੀ ਉਹਨੇ ਖਾਧੇ। ਫਿਰ ਇਹ ਬਾਡੀਜ਼ ਨੂੰ ਲਿਜਾ ਕੇ ਉਹ ਫੋਰਟ ਵਰਥ ਦੇ ਵਿੱਚ ਇੱਕ ਡੰਪਸਟਰ ਦੇ ਵਿੱਚ ਪਾਇਆ, ਉੱਥੇ ਉਹਨਾਂ ਨੂੰ ਅੱਗ ਲਗਾਤਾ। ਔਰ ਪੁਲਿਸ ਡਿਪਾਰਟਮੈਂਟ ਨੂੰ ਜਦੋਂ ਇਹਦੇ ਬਾਰੇ ਪਤਾ ਲੱਗਿਆ, ਉਹਨਾਂ ਨੇ ਜੇਸਨ ਥੌਰਨਬਰਗ ਨੂੰ ਗ੍ਰਿਫਤਾਰ ਕੀਤਾ ਤੇ ਉਹਨੂੰ ਪੁੱਛਿਆ ਵੀ ਇਨਵੈਸਟੀਗੇਸ਼ਨ ਜਦੋਂ ਉਹਦੀ ਹੋਈ ਵੀ ਤੂੰ ਤਿੰਨ ਲੋਕਾਂ ਦਾ ਕਤਲ ਕੀਤਾ ਹੈ? ਕਹਿੰਦਾ ਹਾਂਜੀ ਕੀਤਾ ਹੈ। ਉਹ ਕਹਿੰਦਾ ਇਸ ਤੋਂ ਪਹਿਲਾਂ ਵੀ ਦੋ ਹਜ਼ਾਰ ਸਤਾਰਾਂ ਚ ਵੀ, ਇੱਕੀ ਚ ਤਾਂ ਮੈਂ ਤਿੰਨ ਲੋਕਾਂ ਦਾ ਕੀਤਾ, ਬਟ ਉਸ ਤੋਂ ਪਹਿਲਾਂ ਵੀ ਮੈਂ ਦੋ ਲੋਕ ਹੋਰ ਮਾਰੇ ਨੇ। ਜਦੋਂ ਇਹਦੀ ਵਜ੍ਹਾ ਪੁੱਛੀ ਗਈ ਤਾਂ ਜੇਸਨ ਥੌਰਨਬਰਗ ਦਾ ਕਹਿਣਾ ਸੀ ਜੀ, ਕਹਿੰਦਾ ਮੈਨੂੰ ਰੱਬ ਨੇ ਕਿਹਾ ਸੀ ਕਿ ਤੂੰ ਬਲੀ ਦੇਣੀ ਹੈ। ਉਹ ਕਹਿੰਦੇ ਰੱਬ ਨੇ ਮੈਨੂੰ ਉਕਸਾਇਆ ਸੀ ਕਿ ਮੈਂ ਇਹ ਜਿਹੜੀ ਹੈ ਸੈਕਰੀਫਾਈਸ ਦੇਣੀ ਹੈ, ਸੋ ਮੈਂ ਕੁਝ ਨਹੀਂ ਕਰ ਰਿਹਾ ਹੈਗਾ, ਰੱਬ ਮੇਰੇ ਤੋਂ ਕਰਵਾ ਰਿਹਾ ਔਰ ਮੈਂ ਸਿਰਫ ਲੋਕਾਂ ਦੀ ਬਲੀ ਦੇ ਰਿਹਾ। ਔਰ ਮੈਨੂੰ ਇਹ ਕਿਹਾ ਗਿਆ ਸੀ ਵੀ ਇਹਨਾਂ ਜਿਹੜੀਆਂ ਬਾਡੀਜ਼ ਹੈ ਇਹਦੇ ਤੋਂ ਦਿਲ ਕੱਢ ਕੇ ਖਾਣੇ ਹੈ। ਔਰ ਇਹ ਜਿਹੜੀ ਅ, ਪੰਜ ਲੋਕ ਨੇ, ਇਹਨਾਂ ਦੇ ਵਿੱਚੋਂ ਇੱਕ ਜੇਸਨ ਥੌਰਨਬਰਗ ਦੀ ਆਪਣੀ ਗਰਲਫ੍ਰੈਂਡ ਵੀ ਸੀ, ਇੱਕ ਵਿਅਕਤੀ ਉਹਦਾ ਆਪਣਾ ਰੂਮਮੇਟ ਰੂਮਮੇਟ ਜਿਹੜਾ ਸੀ ਉਹ ਵੀ ਰਿਹਾ ਸੀ। ਖੈਰ, ਜਦੋਂ ਅ, ਜੇਸਨ ਥੌਰਨਬਰਗ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਅੱਜ ਦੇ ਸਮੇਂ ਦੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਜੂਰੀ ਬੈਠੀ, ਜੂਰੀ ਨੇ ਇਹ ਡਿਸਾਈਡ ਕੀਤਾ ਕਿ ਇਹ ਵਿਅਕਤੀ ਦੋਸ਼ੀ ਹੈ। ਹੁਣ ਪ੍ਰੋਸੀਕਿਊਟਰ ਜਿਹੜੇ ਹੈ ਤੇ ਉਹ ਸੋਚ ਰਹੇ ਨੇ, ਉਹ ਕਹਿੰਦੇ ਮੇਰਾ ਮੰਨਣਾ ਇਹ ਹੈ ਕਿ ਇਸ ਵਿਅਕਤੀ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਲੇਕਿਨ ਹੁਣ ਆਉਣ ਵਾਲਾ ਸਮਾਂ ਦੱਸੇਗਾ ਅਗਲੇ ਕੁਝ ਦਿਨਾਂ ਦੇ ਵਿੱਚ, ਜਦੋਂ ਜਿਊਰੀ ਡਿਸਾਈਡ ਕਰੇਗੀ ਕਿ ਜੇਸਨ ਥੌਰਨਬਰਗ ਨੂੰ ਸਜ਼ਾਏ ਮੌਤ ਦਿੱਤੀ ਜਾਣੀ ਚਾਹੀਦੀ ਹੈ ਜਾਂ ਫਿਰ ਤੈਅ ਉਮਰ, ਸਾਰੀ ਉਮਰ ਸਲਾਖਾਂ ਦੇ ਪਿੱਛੇ ਇਹਨੂੰ ਰੱਖਿਆ ਜਾਣਾ ਚਾਹੀਦਾ ਹੈ, ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਲੇਕਿਨ ਜ਼ਰੂਰ ਮੈਂ ਜ਼ਿਕਰ ਕਰਨਾ ਚਾਹਾਂਗੀ ਕਿ ਜਦੋਂ ਇਹ ਕੇਸ ਚੱਲ ਰਿਹਾ ਸੀ, ਉਸ ਵਕਤ ਇਸ ਕੇਸ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਸਾਰੇ ਮੀਡੀਆ ਪਲੇਟਫਾਰਮਸ ਤੇ ਹੋਈਆਂ ਸੀ।
ਉਸ ਵਕਤ ਜੇਸਨ ਦਾ ਜਿਹੜਾ ਵਕੀਲ ਸੀ, ਉਹਨੇ ਜਿਰ੍ਹਾ ਕਰਦੇ ਹੋਏ ਇੱਥੋਂ ਤੱਕ ਕਿਹਾ ਸੀ, ਉਹ ਕਹਿੰਦੇ ਜੀ ਜੇਸਨ ਸਿਰਫ ਮੈਂਟਲੀ ਅਪਸੈਟ ਹੈ, ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਇਸ ਨੂੰ ਸਜ਼ਾ ਇੰਨੀ ਨਹੀਂ ਹੋਣੀ ਚਾਹੀਦੀ ਹੈਗੀ। ਵੈਲ, ਲੇਕਿਨ ਇੱਕ ਵਿਅਕਤੀ ਜਿਹਨੇ ਪੰਜ ਪੰਜ ਲੋਕਾਂ ਦੀ ਜਾਨ ਲੈ ਲਈ, ਤਿੰਨ ਵਿਅਕਤੀਆਂ ਨੂੰ ਮਾਰ ਕੇ ਆਪਣੇ ਬੈੱਡ ਦੇ ਥੱਲੇ ਰੱਖਿਆ, ਫਿਰ ਉਹਨਾਂ ਦੇ ਦਿਲ ਕੱਢ ਕੇ ਖਾਧੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਉਹਨਾਂ ਦੀਆਂ ਬਾਡੀਜ਼ ਨੂੰ ਡੰਪਸਟਰ ਦੇ ਵਿੱਚ ਪਾਇਆ। ਵੈਲ, ਆਉਣ ਵਾਲਾ ਸਮਾਂ ਦੱਸੇਗਾ ਜੀ ਕਿ ਜਿਊਰੀ ਇਹਦੇ ਵਾਸਤੇ ਕੀ ਡਿਸਾਈਡ ਕਰਦੀ ਹੈ।